ਤੇ ਅੱਜ ਸਾਰੇ ਮੈਂਬਰਸ ਨੇ ਤੇ ਸਾਡੇ ਪ੍ਰਧਾਨ ਜੀ ਨਾਲ ਖੜ੍ਹੇ ਆ, ਸਾਰੇ ਕੈਸ਼ੀਅਰ ਸਾਹਿਬ, ਹੋਰ ਵੀ ਸਾਰੀ ਟੀਮ। ਅਸੀਂ ਅੱਜ ਹਰ ਸਾਲ ਦੀ ਤਰ੍ਹਾਂ ਅਸੀਂ ਸਲੱਮ ਏਰੀਆ ਦੇ ਵਿੱਚ ਆ ਕੇ ਇੱਦਾਂ ਹੀ ਦੀਵਾਲੀ ਮਨਾਈ ਦੀ ਹੈ। ਜਿੰਨੇ ਵੀ ਤਿਉਹਾਰ ਹੁੰਦੇ ਆ, ਕੋਸ਼ਿਸ਼ ਆਹੀ ਹੁੰਦੀ ਹੈ ਕਿ ਅਸੀਂ ਇਹੋ ਜਿਹੇ ਜਿਹੜੇ ਗਰੀਬ ਪਰਿਵਾਰ ਨੇ ਸਲੱਮ ਏਰੀਆ ਜਾ ਕੇ ਉਹਨਾਂ ਬੱਚਿਆਂ ਨਾਲ ਮਨਾਈਏ। ਸਾਡੀ ਜਿਹੜੀ NGO ਦਾ ਜਿਹੜਾ ਬੂਟਾ ਵੀ ਇਸੇ ਜਗ੍ਹਾ ਤੋਂ ਲੱਗਿਆ ਸੀਗਾ ਤੇ ਬੱਚਿਆਂ ਨਾਲ ਅਸੀਂ ਹਰ ਸਾਲ ਆ ਕੇ ਇੱਥੇ ਦੀਵਾਲੀ ਮਨਾਉਂਦੇ ਹਾਂ ਜੀ। ਤੇ ਅੱਜ ਮੈਂ ਵੀ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਇਆ ਤਾਂ ਕਿ ਇਹਨਾਂ ਨੂੰ ਵੀ ਪਤਾ ਲੱਗੇ ਕਿ ਆਪਣਾ ਬੱਚੇ ਕਿੱਦਾਂ, ਜਿਹੜੇ ਗਰੀਬ ਘਰਾਂ ਦੇ ਬੱਚੇ ਕਿੱਦਾਂ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਨੇ। ਲੰਮੇ ਸਮੇਂ 2018 ਤੋਂ ਅਸੀਂ ਇਹੋ ਜਿਹੇ ਕਾਰਜ ਕਰਦੇ ਰਹਿੰਦੇ ਹਾਂ। ਕੋਈ ਪਿੱਛੇ ਜਿਹੇ ਅਸੀਂ ਗਰੀਬ ਕੁੜੀਆਂ ਦੇ ਵਿਆਹ ਕੀਤੇ ਸੀ, ਸਿਲਾਈ ਮਸ਼ੀਨਾਂ ਵੰਡੀਆਂ ਸੀ। ਆ ਬੱਚੇ ਜਿਹੜੇ ਸਾਰੇ ਛੋਟੇ ਸੀ, ਉਹਨਾਂ ਨੂੰ ਵੀ ਸਮਝਾਇਆ ਸੀ ਕਿ ਆਪਾਂ ਸਾਰੇ ਜਾਣੇ ਗ੍ਰੀਨ ਦੀਵਾਲੀ ਮਨਾਈਏ, ਆਪਾਂ ਬੂਟੇ ਲਗਾਈਏ।
ਹਰ ਸਾਲ ਦੀ ਤਰ੍ਹਾਂ ਸਲੱਮ ਏਰੀਏ ਦੇ ਵਿੱਚ ਅਸੀਂ ਸਾਰੀ ਇਹ ਕੋਸ਼ਿਸ਼ ਸੰਸਥਾ ਨੇ ਦੀਵਾਲੀ ਮਨਾਈ ਔਰ ਸਾਰੇ ਜਿਹੜੇ ਮੈਂਬਰ ਹੈ, ਇਹ ਅਸੀਂ ਆਪਣੀ ਜੇਬ ਚੋਂ ਪੈਸੇ ਇਕੱਠੇ ਕਰਕੇ ਇਹ ਜੋ ਵੀ ਅਸੀਂ ਸਲੱਮ ਏਰੀਏ ਦੇ ਵਿੱਚ ਆਪਣੇ ਤਿਉਹਾਰ ਮਨਾਉਂਦੇ ਹਾਂ, ਸਾਰੇ ਮੈਂਬਰ ਅਸੀਂ ਆਪਣੀ ਜੇਬ ਚੋਂ ਪੈਸੇ ਇਕੱਠੇ ਕਰਕੇ ਔਰ ਇਹ ਸਲੱਮ ਏਰੀਏ ਦੇ ਵਿੱਚ ਦੀਵਾਲੀ ਮਨਾਉਂਦੇ ਹਾਂ ਔਰ ਪਰਮਾਤਮਾ ਇਸੇ ਤਰ੍ਹਾਂ ਹੀ ਇਹ ਕੋਸ਼ਿਸ਼ ਸੰਸਥਾ ਨੂੰ ਕਾਇਮ ਰੱਖੇ।
ਅਸੀਂ 2018 ਤੋਂ ਇਸੇ ਜਗ੍ਹਾ ਤੋਂ ਆਪਣਾ ਜਿਹੜਾ ਬੂਟਾ ਲਗਾਇਆ ਸੀਗਾ। ਉਸ ਤੋਂ ਬਾਅਦ ਅੱਜ 8 ਸਾਲ, 8.5 ਸਾਲ ਹੋ ਗਏ, ਪੰਜ ਜਾਂ ਸੱਤ ਮੈਂਬਰ ਤੋਂ ਸ਼ੁਰੂ ਕੀਤੀ ਸੀ। ਬੜੀ ਹੀ ਖੁਸ਼ੀ ਦੀ ਗੱਲ ਹੈ ਕਿ ਅੱਜ ਸਾਡੇ ਕੋਲ 57 ਮੈਂਬਰ ਹੋ ਚੁੱਕੇ ਨੇ। ਇਹਦੇ ਨਾਲ ਹੀ ਅਸੀਂ NGO ਦੇ ਬਾਰੇ ਜੇ ਅਸੀਂ ਦੱਸਣਾ ਚਾਹੀਏ ਕਿ ਅਸੀਂ ਜਿਸ ਤਰ੍ਹਾਂ ਕਿ ਬਾਜਵਾ ਜੀ ਦੇ ਭਾਜੀ ਨੇ ਦੱਸਿਆ, ਅਸੀਂ ਮੈਰਿਜਾਂ ਕਰਾ ਚੁੱਕੇ ਹੁਣ ਤੱਕ 35 ਲੜਕੀਆਂ ਦੀ ਮੈਰਿਜਾਂ ਕਰਾ। ਤੇ ਇਹਦੇ ਨਾਲ ਹੀ ਰਾਸ਼ਨ ਅਸੀਂ 11 ਰਾਸ਼ਨ ਮੰਥਲੀ ਕਿੱਟਾਂ ਦਿੰਦੇ। ਉਹ ਤਾਂ ਸਾਡੀ ਫਿਕਸ ਹੈ, ਜੋ ਕਿ ਵਿਡੋ ਜਾਂ ਬਹੁਤ ਜ਼ਿਆਦਾ ਲਾਚਾਰ ਲੇਡੀਜ਼ ਹੈ, ਉਹਨਾਂ ਨੂੰ ਦਿੰਦੇ।
ਤੇ ਅੱਜ ਸਾਰੇ ਮੈਂਬਰਸ ਨੇ ਤੇ ਸਾਡੇ ਪ੍ਰਧਾਨ ਜੀ ਨਾਲ ਖੜ੍ਹੇ ਆ, ਸਾਰੇ ਕੈਸ਼ੀਅਰ ਸਾਹਿਬ, ਹੋਰ ਵੀ ਸਾਰੀ ਟੀਮ। ਅਸੀਂ ਅੱਜ ਹਰ ਸਾਲ ਦੀ ਤਰ੍ਹਾਂ ਅਸੀਂ ਸਲੱਮ ਏਰੀਆ ਦੇ ਵਿੱਚ ਆ ਕੇ ਇੱਦਾਂ ਹੀ ਦੀਵਾਲੀ ਮਨਾਈ ਦੀ ਹੈ। ਅਕਸਰ ਜਿੰਨੇ ਵੀ ਤਿਉਹਾਰ ਹੁੰਦੇ ਆ, ਕੋਸ਼ਿਸ਼ ਆਹੀ ਹੁੰਦੀ ਹੈ ਕਿ ਅਸੀਂ ਇਹੋ ਜਿਹੇ ਜਿਹੜੇ ਗਰੀਬ ਪਰਿਵਾਰ ਨੇ ਸਲੱਮ ਏਰੀਆ ਜਾ ਕੇ ਉਹਨਾਂ ਬੱਚਿਆਂ ਨਾਲ ਮਨਾਈਏ। ਤੇ ਮੈਂ ਇੱਕ ਦੱਸਣਾ ਚਾਹੂੰਗਾ, ਸਭ ਤੋਂ ਵੱਡੀ ਗੱਲ ਇਹ ਹੈ ਜੀ, ਸਾਡੀ ਜਿਹੜੀ NGO ਦਾ ਜਿਹੜਾ ਬੂਟਾ ਵੀ ਇਸੇ ਜਗ੍ਹਾ ਤੋਂ ਲੱਗਿਆ ਸੀਗਾ। ਇਹ ਰੋਜ਼ ਗਾਰਡਨ ਦੀ ਬੈਕ ਸਾਈਡ ਤੇ ਹਾਥੀ ਕੰਪਲੈਕਸ ਦੇ ਬਿਲਕੁਲ ਨਾਲ ਇਹ ਝੁੱਗੀਆਂ ਬਣੀਆਂ ਹੋਈਆਂ, ਸਲੱਮ ਏਰੀਆ ਹੈ। ਤੇ ਬੱਚਿਆਂ ਨਾਲ ਅਸੀਂ ਹਰ ਸਾਲ ਆ ਕੇ ਇੱਥੇ ਦੀਵਾਲੀ ਮਨਾਉਂਦੇ ਹਾਂ ਜੀ। ਤੇ ਅੱਜ ਮੈਂ ਵੀ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਇਆ ਤਾਂ ਕਿ ਇਹਨਾਂ ਨੂੰ ਵੀ ਪਤਾ ਲੱਗੇ ਕਿ ਆਪਣਾ ਬੱਚੇ ਕਿੱਦਾਂ, ਜਿਹੜੇ ਗਰੀਬ ਘਰਾਂ ਦੇ ਬੱਚੇ ਕਿੱਦਾਂ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਨੇ। ਤੇ ਆਪਾਂ ਸਾਰਿਆਂ ਨੂੰ, ਸਾਰੇ ਲੁਧਿਆਣਾ ਸ਼ਹਿਰ ਦੇ ਵਾਸੀਆਂ ਨੂੰ ਬੇਨਤੀ ਹੈ, ਇਹੋ ਜਿਹੇ ਲੁਧਿਆਣੇ 'ਚ ਬਹੁਤ ਏਰੀਏ ਨੇ, ਤੁਸੀਂ ਸਾਰੇ ਜਾਣੇ ਇਹੋ ਜਿਹੇ ਲੋੜਵੰਦ ਪਰਿਵਾਰਾਂ ਕੋਲ ਜਾਓ ਤੇ ਜਾ ਕੇ ਉਹਨਾਂ ਨਾਲ ਦੀਵਾਲੀ ਮਨਾਓ, ਕਿਉਂਕਿ ਆਪਾਂ ਤੇ ਆਪਣੇ ਘਰਾਂ ਦੇ ਵਿੱਚ ਹਰ ਇੱਕ ਚੀਜ਼ ਹੁੰਦੀ ਹੈ, ਆਪਾਂ ਖੁਸ਼ੀਆਂ ਹਰ ਇੱਕ ਪਰਿਵਾਰ ਪਰਮਾਤਮਾ ਨੇ ਦਿੱਤੀਆਂ ਹੋਈਆਂ। ਇਹ ਲੋਕ ਬੜੀਆਂ ਪਰਮਾਤਮਾ ਦੀ ਇਹਨਾਂ ਤੇ ਕਿਰਪਾ ਇੰਨੀ ਜ਼ਿਆਦਾ ਨਹੀਂ ਹੈਗੀ ਤੇ ਬੜੀਆਂ ਚੀਜ਼ਾਂ ਤੋਂ ਵਾਂਝੇ ਨੇ, ਤੇ ਤਾਂ ਕਰਕੇ ਆਪਾਂ ਰਲ ਮਿਲ ਕੇ ਸਾਰੇ ਜਾਣੇ ਇਸ ਪਰਿਵਾਰਾਂ ਦਾ ਸਾਥ ਦਈਏ ਤੇ ਸਾਡੀ ਵੀ ਇਸ NGO ਦਾ ਸਾਥ ਦਿਓ, ਕਿਉਂਕਿ ਅਸੀਂ ਸਾਡੀ NGO ਬੜੇ ਲੰਮੇ ਸਮੇਂ 2018 ਤੋਂ ਅਸੀਂ ਇਹੋ ਜਿਹੇ ਕਾਰਜ ਕਰਦੇ ਰਹਿੰਦੇ ਹਾਂ। ਕੋਈ ਕਿ ਪਿੱਛੇ ਜਿਹੇ ਅਸੀਂ ਗਰੀਬ ਕੁੜੀਆਂ ਦੇ ਵਿਆਹ ਕੀਤੇ ਸੀ, ਸਿਲਾਈ ਮਸ਼ੀਨਾਂ ਵੰਡੀਆਂ ਸੀ, ਕਦੀ ਮੈਡੀਕਲ ਇਲਾਜ ਕਰਾਤਾ, ਕਿਸੇ ਬੱਚਿਆਂ ਨੂੰ ਸਕੂਲਾਂ 'ਚ ਪੜ੍ਹਾਈ ਵਾਸਤੇ ਫੀਸਾਂ ਭਰਤੀਆਂ। ਤੁਸੀਂ ਸਾਰੇ ਜਾਣੇ ਸਾਡੇ ਇਸ NGO ਦਾ ਮੈਂਬਰ ਬਣੋ ਤੇ ਆਪਾਂ ਰਲ ਮਿਲ ਕੇ ਆਪਣੇ ਸਮਾਜ ਦਾ, ਇਹੋ ਜਿਹੇ ਲੋਕਾਂ ਦਾ ਭਲਾ ਕਰੀਏ, ਕਿਉਂਕਿ ਸਰਕਾਰ ਹਰ ਜਗ੍ਹਾ ਨਹੀਂ ਸਾਥ ਦੇ ਸਕਦੀ ਹੁੰਦੀ। ਆਪਾਂ ਨੂੰ ਆਮ ਪਬਲਿਕ ਨੂੰ ਵੀ ਰਲ ਮਿਲ ਕੇ ਕਿਸੇ NGO ਦਾ ਹਿੱਸਾ ਬਣ ਕੇ ਆਮ ਪਬਲਿਕ ਦਾ, ਇਹੋ ਜਿਹੇ ਲੋਕਾਂ ਦਾ ਸਾਥ ਦੇਣਾ ਚਾਹੀਦਾ।
ਜਿਹੜੇ ਲੋਕੀ ਪਟਾਕੇ ਦਾ ਇੰਨੇ ਉਹ ਕਰਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਬਿਲਕੁਲ ਜੀ ਬਿਲਕੁਲ। ਆਹ ਬੱਚੇ ਜਿਹੜੇ ਸਾਰੇ ਇੱਥੇ ਛੋਟੇ ਸੀ, ਉਹਨਾਂ ਨੂੰ ਵੀ ਸਮਝਾਇਆ ਸੀ ਕਿ ਆਪਾਂ ਸਾਰੇ ਜਾਣੇ ਗ੍ਰੀਨ ਦੀਵਾਲੀ ਮਨਾਈਏ, ਆਪਾਂ ਬੂਟੇ ਲਗਾਈਏ ਤੇ ਆਪਾਂ ਪਟਾਕੇ ਕੋਸ਼ਿਸ਼ ਕਰੀਏ। ਬੱਚੇ ਸਮਝਦੇ ਤੇ ਨਹੀਂ ਹੈਗੇ, ਛੋਟੇ ਬੱਚੇ ਨੇ, ਇਹਨਾਂ ਦੀ ਉਮਰ ਹੁੰਦੀ ਹੈ, ਬਟ ਇਹਨਾਂ ਨੂੰ ਸਮਝਾਇਆ ਜ਼ਰੂਰ ਗਿਆ ਹੈ ਕਿ ਤੁਸੀਂ ਪਟਾਕੇ ਜੇ ਚਲਾਉਣੇ ਆ, ਛੋਟੀਆਂ ਫੁੱਲਝੜੀਆਂ ਜਾਂ ਕੋਈ ਛੋਟੇ ਮੋਟੇ ਪਟਾਕੇ ਚਲਾਓ, ਕਿਉਂਕਿ ਜਿਹੜੇ ਵੱਡੇ ਪਟਾਕੇ ਹੁੰਦੇ ਆ, ਆਹ ਬਿਲਕੁਲ ਨਾਲ ਰੋਜ਼ ਗਾਰਡਨ ਹੈ ਜੀ, ਇੱਥੇ ਇੰਨੇ ਪੰਛੀ ਨੇ, ਜੇ ਵੱਡੇ ਪਟਾਕੇ ਚਲਾਉਂਦੇ ਕਈ ਪੰਛੀਆਂ ਦੇ, ਉਹਨਾਂ ਨੂੰ ਹਾਰਟ ਅਟੈਕ ਹੋ ਜਾਂਦਾ, ਪੰਛੀ ਉਦੋਂ ਹੀ ਮਰ ਜਾਂਦੇ ਨੇ। ਤਾਂ ਕਰਕੇ ਇੰਨਾ ਜ਼ਿਆਦਾ ਪਹਿਲਾਂ ਹੀ ਲੁਧਿਆਣੇ ਸ਼ਹਿਰ ਦੇ ਵਿੱਚ ਪੋਲਿਊਸ਼ਨ ਹੈ, ਆਪਣਾ ਹੀ ਸ਼ਹਿਰ ਹੈ, ਆਪਾਂ ਹੀ ਇਹਨੂੰ ਬਚਾਉਣਾ ਹੈ ਤੇ ਆਪਾਂ ਰਲ ਮਿਲ ਕੇ ਆਪਣੇ ਸ਼ਹਿਰ ਦਾ ਸਾਫ਼ ਸਫਾਈ ਦਾ ਆਪਾਂ ਖਿਆਲ ਰੱਖੀਏ, ਇਹਨਾਂ ਏਅਰ ਪੋਲਿਊਸ਼ਨ ਦਾ ਨਾ ਜ਼ਿਆਦਾ ਹੋਵੇ, ਕਿਉਂਕਿ ਅਗਲੇ ਦਿਨ ਹੀ ਸਾਹ ਲੈਣਾ ਵੀ ਔਖਾ ਹੋਇਆ ਹੁੰਦਾ ਹੈ। ਤੇ ਸਾਰੇ ਜਣਿਆਂ ਨੂੰ ਬੇਨਤੀ ਹੈ, ਆਪਾਂ ਬਹੁਤ ਘੱਟ ਤੋਂ ਘੱਟ ਪਟਾਕੇ ਚਲਾ ਕੇ ਗ੍ਰੀਨ ਦੀਵਾਲੀ ਮਨਾਈਏ।
ਅੱਜ ਹਰ ਸਾਲ ਦੀ ਤਰ੍ਹਾਂ ਇਹ ਕੋਸ਼ਿਸ਼ ਸੰਸਥਾ ਜੋ ਸਾਡੀ ਹੈ, ਜਿਨ੍ਹਾਂ ਦੇ ਪ੍ਰਧਾਨ ਜਿੰਦਲ ਸਾਹਿਬ ਨੇ, ਹਰ ਸਾਲ ਦੀ ਤਰ੍ਹਾਂ ਸਲਮ ਏਰੀਏ ਦੇ ਵਿੱਚ ਅਸੀਂ ਸਾਰੀ ਇਹ ਕੋਸ਼ਿਸ਼ ਸੰਸਥਾ ਨੇ ਦੀਵਾਲੀ ਮਨਾਈ ਔਰ ਬੱਚਿਆਂ ਨੂੰ ਆਪਾਂ ਇੱਕ ਗਿਫਟ ਹੈਂਪਰ ਦਿੱਤੇ ਗਏ, ਥਾਲ ਦਿੱਤੇ ਗਏ, ਕੱਪੜੇ ਦਿੱਤੇ ਗਏ ਔਰ ਉਹਨਾਂ ਨੂੰ ਦੀਵਾਲੀ ਦਾ ਸਮਾਨ ਦਿੱਤਾ ਗਿਆ। ਔਰ ਸਲਮ ਏਰੀਏ ਦੇ ਵਿੱਚ ਅਸੀਂ ਹਰ ਸਾਲ ਦੀਵਾਲੀ ਮਨਾਉਂਦੇ ਹਾਂ। ਔਰ ਜਿੱਥੇ ਤੱਕ ਪ੍ਰਧਾਨ ਜੀ ਨੇ ਦੱਸਿਆ ਕਿ ਸੰਨ 18 ਦੇ ਵਿੱਚ ਇਸੇ ਏਰੀਏ ਤੋਂ ਹੀ ਇੱਕ ਕੋਸ਼ਿਸ਼ ਜਿਹੜੀ ਸੰਸਥਾ ਹੈ, ਉਹਦੀ ਸ਼ੁਰੂਆਤ ਹੋਈ ਸੀ। ਔਰ ਸਾਰੇ ਜਿਹੜੇ ਮੈਂਬਰ ਹੈ, ਇਹ ਅਸੀਂ ਆਪਣੀ ਜੇਬ ਚੋਂ ਪੈਸੇ ਇਕੱਠੇ ਕਰਕੇ ਇਹ ਜੋ ਵੀ ਅਸੀਂ ਸਲਮ ਏਰੀਏ ਦੇ ਵਿੱਚ ਆਪਣੇ ਤਿਉਹਾਰ ਮਨਾਉਂਦੇ ਹਾਂ। ਔਰ ਅਸੀਂ ਕੋਈ ਵੀ ਕਿਸੇ ਕੋਲੋਂ ਕੋਈ ਸਰਕਾਰੀ ਮਦਦ ਨਹੀਂ ਸਾਨੂੰ ਮਿਲਦੀ। ਸਾਰੇ ਮੈਂਬਰ ਅਸੀਂ ਆਪਣੇ ਜੇਬ ਚੋਂ ਪੈਸੇ ਇਕੱਠੇ ਕਰਕੇ ਔਰ ਇਹ ਸਲਮ ਏਰੀਏ ਦੇ ਵਿੱਚ ਦੀਵਾਲੀ ਮਨਾਉਂਦੇ ਹਾਂ। ਔਰ ਪਰਮਾਤਮਾ ਇਸੇ ਤਰ੍ਹਾਂ ਹੀ ਇਹ ਕੋਸ਼ਿਸ਼ ਸੰਸਥਾ ਨੂੰ ਕਾਇਮ ਰੱਖੇ, ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਇਸੇ ਤਰ੍ਹਾਂ ਹੀ ਅਸੀਂ ਦੀਵਾਲੀ ਜਿਹੜੀ ਆ ਇਹਨਾਂ ਲੋਕਾਂ ਦੇ ਨਾਲ ਹਰ ਸਾਲ ਮਨਾਉਂਦੇ ਰਹੀਏ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਸਭ ਤੋਂ ਪਹਿਲਾਂ ਦੀਵਾਲੀ ਦੀਆਂ ਸਾਰਿਆਂ ਨੂੰ ਸ਼ੁਭ ਕਾਮਨਾਵਾਂ। ਸਾਡੇ ਪੂਰੀ ਅੱਜ ਇਹ ਕੋਸ਼ਿਸ਼ ਦੀ ਟੀਮ ਸਲਮ ਏਰੀਆ ਦੇ, ਜੋ ਕਿ ਹਾਥੀ ਕੰਪਲੈਕਸ ਦੇ ਬੈਕ ਸਾਈਡ ਤੇ ਹੈ, ਦਕਸ਼ਿਣੇਸ਼ਵਰ ਮੰਦਿਰ ਦੇ ਸਾਹਮਣੇ ਹੈ। ਅਸੀਂ 2018 ਤੋਂ ਇਸੇ ਜਗ੍ਹਾ ਤੋਂ ਆਪਣਾ NGO ਦਾ ਬੂਟਾ ਲਗਾਇਆ ਸੀਗਾ ਤੇ ਉਸ ਤੋਂ ਬਾਅਦ ਅੱਜ 8 ਸਾਲ, 8.5 ਸਾਲ ਹੋ ਗਏ ਹੈ। ਤੇ ਅਸੀਂ ਇੱਦਾਂ ਹੀ ਬਹੁਤ ਪਹਿਲਾਂ ਬਹੁਤ ਛੋਟੇ ਸਕੇਲ ਤੇ ਕੰਮ ਕਰਦੇ ਸੀ। ਸਾਡੇ ਨਾਲ ਮੈਂਬਰ ਵੀ ਪੰਜ ਜਾਂ ਸੱਤ ਮੈਂਬਰ ਤੋਂ ਅਸੀਂ ਸ਼ੁਰੂ ਕੀਤੀ ਸੀ। ਅੱਜ ਬੜੀ ਹੀ ਖੁਸ਼ੀ ਦੀ ਗੱਲ ਹੈ ਕਿ ਅੱਜ ਸਾਡੇ ਕੋਲ 57 ਮੈਂਬਰ ਹੋ ਚੁੱਕੇ ਹਨ, ਜਿਹਦੇ ਵਿੱਚ ਬਹੁਤ ਅੱਛੇ ਅੱਛੇ ਸ਼ਹਿਰ ਦੇ ਨਾਮੀ ਮੈਂਬਰ, ਜਿੱਦਾਂ ਕਿ ਸਾਡੇ ਕੌਂਸਲਰ ਸਾਹਿਬ ਬਾਜਵਾ ਸਾਹਿਬ ਬੈਠੇ ਹਨ, ਜੋ ਕੌਂਸਲਰ ਹਨ 67 ਵਾਰਡ ਦੇ, ਤੇ ਉਹ ਵੀ ਸਾਡੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਸਾਡੇ ਨਾਲ ਖੜ੍ਹੇ ਆ। ਸਾਨੂੰ ਬਹੁਤ ਹੀ ਅੱਛਾ ਲੱਗ ਰਿਹਾ ਤੇ ਅੱਜ ਪੂਰੀ ਏਕ ਕੋਸ਼ਿਸ਼ ਦੀ ਟੀਮ ਵੀ ਸਾਡੇ ਨਾਲ ਖੜ੍ਹੀ ਹੈ। ਤੇ ਇਹਦੇ ਨਾਲ ਹੀ ਅਸੀਂ NGO ਦੇ ਬਾਰੇ ਜੇ ਅਸੀਂ ਦੱਸਣਾ ਚਾਹੀਏ ਤੇ ਅਸੀਂ ਜਿਸ ਤਰ੍ਹਾਂ ਕਿ ਬਾਜਵਾ ਜੀ ਨੇ ਤੇ ਭਾਟੀਆ ਜੀ ਨੇ ਵੀ ਆਲਰੇਡੀ ਦੱਸਿਆ, ਅਸੀਂ ਮੈਰਿਜਾਂ ਕਰਾ ਚੁੱਕੇ, ਹੁਣ ਤੱਕ 35 ਲੜਕੀਆਂ ਦੀ ਮੈਰਿਜਾਂ ਕਰਾ ਚੁੱਕੇ ਤੇ ਨਾਲ ਹੀ ਕਮ ਸੇ ਕਮ 10 ਤੋਂ 12 ਅਸੀਂ ਮੈਂਬਰਾਂ ਦੀ ਐਜੂਕੇਸ਼ਨ ਸਪਾਂਸਰ ਕਰ ਰਹੇ ਹਾਂ। ਸਿਲਾਈ ਮਸ਼ੀਨਾਂ ਅਸੀਂ ਕਮ ਸੇ ਕਮ 100 ਤੋਂ 125 ਸਿਲਾਈ ਮਸ਼ੀਨਾਂ ਵੰਡ ਚੁੱਕੇ। ਮੈਡੀਕਲ ਕੇਸ ਦੇ ਅਸੀਂ ਕਾਫੀ 100 ਦੇ ਆਸ-ਪਾਸ ਕੇਸ ਫਾਈਨੈਂਸ਼ੀਅਲ ਹੈਲਪ ਕਰ ਚੁੱਕੇ।
ਤੇ ਇਹਦੇ ਨਾਲ ਹੀ ਰਾਸ਼ਨ, ਅਸੀਂ 11 ਰਾਸ਼ਨ ਮੰਥਲੀ ਕਿੱਟਾਂ ਦਿੰਦੇ ਹਾਂ। ਉਹ ਤਾਂ ਸਾਡੀ ਫਿਕਸ ਹੈ, ਜੋ ਕਿ ਵਿਡੋਜ਼ ਜਾਂ ਬਹੁਤ ਜ਼ਿਆਦਾ ਲਾਚਾਰ ਲੇਡੀਜ਼ ਹੈਗੇ, ਉਹਨਾਂ ਨੂੰ ਅਸੀਂ ਦਿੰਦੇ ਹਾਂ। ਤੇ ਕਮ ਸੇ ਕਮ 10 ਕਿੱਟਾਂ ਹੀ ਅਸੀਂ ਹਰ ਮੰਥ ਦੂਸਰੇ ਜਿਹੜੇ ਕੈਜੂਅਲ ਆ ਜਾਂਦੇ ਆ, ਜੋ ਕਿਸੇ ਰੈਫਰੈਂਸ ਨਾਲ ਆਵੇ, ਉਹਨਾਂ ਨੂੰ ਅਸੀਂ ਦਿੰਦੇ ਹਾਂ। ਤੇ ਇਹ ਸਾਰਾ ਜਿਹੜਾ ਵੀ ਕੰਮ ਹੋ ਰਿਹਾ, ਸਾਡੇ ਜਿੰਨਾ ਵੀ ਮੈਂਬਰ ਦੇ ਕੰਟਰੀਬਿਊਸ਼ਨ ਦੇ ਨਾਲ ਹੋ ਰਿਹਾ, ਜੋ ਕਿ ਅਸੀਂ 700 ਰੁਪਏ ਮਹੀਨਾ ਮੈਂਬਰ ਤੋਂ ਚਾਰਜ ਕਰ ਰਹੇ ਹਾਂ। ਸਾਨੂੰ ਕਿ ਗੌਰਮੈਂਟ ਵੱਲੋਂ ਕੋਈ ਹੈਲਪ ਨਹੀਂ ਮਿਲਦੀ ਹੈਗੀ ਤੇ ਸਾਡੇ ਮੈਂਬਰ ਹੀ 700 ਰੁਪਏ ਮਹੀਨਾ ਦਿੰਦੇ ਆ ਤੇ ਬਹੁਤ ਸਾਰੇ ਮੈਂਬਰ ਸਾਨੂੰ ਐਡੀਸ਼ਨਲ ਕੰਟਰੀਬਿਊਸ਼ਨ ਜਾਂ ਸਪਾਂਸਰਸ਼ਿਪ ਦਿੰਦੇ ਆ। ਜਿਸ ਤਰ੍ਹਾਂ ਕਿ ਅੱਜ ਸਾਡੇ ਵਿਨੈ ਕੁਮਾਰ ਮੜੀਆ ਜੀ ਨੇ ਬੜੇ ਹੀ ਬਹੁਤ ਅੱਛੇ ਥਾਲ ਅਸੀਂ ਸਪਾਂਸਰ ਕੀਤੇ ਸਾਨੂੰ। ਐਦਾਂ ਹੀ ਹਰ ਐਕਟੀਵਿਟੀ ਦੇ ਕੋਈ ਨਾ ਕੋਈ ਸਾਨੂੰ ਸਪਾਂਸਰਸ਼ਿਪ ਵੀ ਆਉਂਦੀ ਹੈ, ਕਿਉਂਕਿ ਬਿਨਾਂ ਪੈਸਿਆਂ ਤੋਂ ਅਸੀਂ ਐਦਾਂ ਨਹੀਂ ਸਾਡੀ NGO ਚੱਲ ਸਕਦੀ। ਫਾਈਨਾਂਸ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਕਰਕੇ ਅਸੀਂ ਸਾਰੇ ਮੈਂਬਰਾਂ ਨੂੰ ਰਿਕੁਐਸਟ ਕਰਾਂਗੇ ਕਿ ਆਪਣੇ ਆਪਣੇ ਮੈਂਬਰਾਂ ਨੂੰ, ਹੋਰ ਮੈਂਬਰਾਂ ਨੂੰ ਦੱਸੋ ਸਾਡੀ NGO ਬਾਰੇ, ਤਾਂ ਕਿ ਸਾਡੇ ਨਾਲ ਮੈਂਬਰ ਹੋਰ ਜੁੜਨ ਤੇ ਉਹ ਅਸੀਂ ਪੈਸਿਆਂ ਦੇ ਨਾਲ ਅੱਗੇ ਅਸੀਂ ਹੋਰ ਵੱਧ ਤੋਂ ਵੱਧ ਵੱਧ ਚੜ੍ਹ ਕੇ ਆਪਣਾ ਸਮਾਨ ਦਈਏ। ਤੇ ਇਹਦੇ ਨਾਲ ਹੀ ਅਸੀਂ ਇੱਕ ਮੈਂ ਸਾਰਿਆਂ ਨੂੰ ਇਹ ਕਹਾਂਗਾ ਕਿ ਆਪਣੇ ਬੱਚਿਆਂ ਨੂੰ, ਆਪਾਂ ਤਾਂ ਚਲੋ ਕਰ ਹੀ ਰਹੇ ਹਾਂ, ਆਪਣੇ 'ਚ ਸੰਸਕਾਰ ਆਲਰੇਡੀ ਹੈਗੇ ਆ, ਤਾਂ ਹੀ ਆਪਾਂ ਮੈਂਬਰ ਬਣੇ ਹਾਂ, ਤਾਂ ਹੀ ਆਪਾਂ ਲੋਕਾਂ ਦੀ ਹੈਲਪ ਕਰ ਰਹੇ ਹਾਂ। ਬੱਚਿਆਂ ਨੂੰ ਅੱਜ ਦੇ ਦਿਨ ਅੱਗੇ ਲਿਆਉਣਾ ਬਹੁਤ ਜ਼ਰੂਰੀ ਹੈ। ਜਿਸ ਤਰ੍ਹਾਂ ਕਿ ਅੱਜ ਵਿਕਾਸ ਕਨੌਜੀਆ ਜੀ, ਗਰਗ ਸਾਹਿਬ, ਆਪਣੇ ਗੋਲੂ ਬਾਜਵਾ ਜੀ ਆਪਣੇ ਆਪਣੇ ਬੱਚਿਆਂ ਨੂੰ ਲੈ ਕੇ ਆਏ ਆ ਤੇ ਬੜਾ ਹੀ ਅੱਛਾ ਲੱਗ ਰਿਹਾ ਕਿ ਸਾਨੂੰ ਦੇਖ ਕੇ ਇਹਨਾਂ ਨੂੰ ਵੀ ਇੱਦਾਂ ਸ਼ੁਰੂ ਦੇ ਵਿੱਚ, ਬਚਪਨ ਦੇ ਵਿੱਚ ਇਹਨਾਂ ਦੇ ਵਿੱਚ ਅੰਦਰ ਗੁਣ ਆਉਣਗੇ ਕਿ ਆਪਣਾ ਹੱਥ ਹਮੇਸ਼ਾ ਇੱਦਾਂ ਰਵੇ, ਅਸੀਂ ਦੇਣ ਵਾਲਿਆਂ ਦੇ ਬੰਨੀ ਹੱਥ ਰਵੇ ਤੇ ਤਾਂ ਕਿ ਇਹਨਾਂ ਨੂੰ ਅੱਛੇ ਸੰਸਕਾਰ ਮਿਲਣ ਤੇ ਇੱਦਾਂ ਹੀ ਅਸੀਂ ਵੱਧ ਚੜ੍ਹ ਕੇ ਬੱਚੇ ਵੀ ਕੱਲ੍ਹ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਇੱਦਾਂ ਹੀ ਕੰਮ ਕਰਨ। Thank you, ਧੰਨਵਾਦ।